ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਆਪਾਂ ਸੂਟ ਲੈ ਕੇ ਆਏ ਪਲੇਨ ਸੂਟ ਜੀ, ਬਹੁਤ ਸੋਹਣੇ। ਆਪਾਂ ਤੁਹਾਨੂੰ ਕਿਵੇਂ ਸਟੱਫ ਕਿਵੇਂ ਹੁੰਦਾ ਜੀ, ਆਪਾਂ ਨੂੰ ਵੀ ਆਪਾਂ ਸੂਟ ਖਰੀਦਣ ਵੇਲੇ ਆਪਾਂ ਨੂੰ ਦਿੱਕਤ ਆਉਂਦੀ ਹੈ। ਆਹ ਆਪਣੇ ਕੋਲੇ ਜੀ ਪਲੇਨ ਸੂਟ ਹੈਗੇ ਆ, ਇਹ ਐਕਸਪੋਰਟ ਦੇ ਸੂਟ ਹੈ ਜੀ। ਆਹ ਦੇਖੋ, ਇਹਦੇ 'ਚ ਇਹ ਓਲਾ ਹੁੰਦਾ ਹੈ, ਆਹ ਜਿਵੇਂ ਹੈਗਾ, ਇਹਦੇ ਆਪਾਂ ਨੂੰ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਡਾਰਕ ਕਲਰ ਲੈ ਲਓ ਭਾਵੇਂ ਲਾਈਟ ਕਲਰ ਲੈ ਲਓ। ਜਿਹੜੇ ਹੁੰਦੇ ਆਪਣੇ ਕੋਲੇ ਇਸ ਤਰ੍ਹਾਂ ਦੇ ਸੂਟ, ਆਹ ਸਾਰੇ ਇਹਨਾਂ ਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਐਕਸਪੋਰਟ ਕਾਟਨ ਦੇ ਸੂਟ ਹੈ, ਇਹਨੂੰ ਕੈਮਰਿਕ ਕਹਿ ਕੇ ਵੇਚੀ ਜਾਂਦੇ ਆ। ਇਹ 'ਚ ਇਹਨੂੰ ਆਪਾਂ ਜਦੋਂ ਵਾਸ਼ ਕਰਾਂਗੇ, ਭਿਉਂ ਕੇ ਰੱਖਾਂਗੇ ਇਹਨੂੰ ਵਾਸ਼ ਕਰਕੇ, ਤੇ ਜਮਾਂ ਵਧੀਆ ਬਣ ਜੂਗਾ, ਭਰ ਕੇ ਜਾਊਗਾ। ਤੇ ਜਿਹੜੇ ਆਹ ਵਾਲੇ ਸੂਟ ਹੈ, ਆਹ ਦੇਖੋ, ਇਹਦੇ 'ਚ ਓਲਾ, ਇਹ ਥੋੜਾ ਜਿਹਾ ਵੇਖੋ ਹਲਕਾ ਕੱਪੜਾ, ਪਤਲਾ ਵਾ, ਇਹ 'ਚ ਦਿਖ ਰਿਹਾ, ਠੀਕ ਹੈ ਜੀ। ਇਹ ਆਪਣੇ ਕੋਲੇ ਹੋਏ ਐਕਸਪੋਰਟ ਦੇ ਕਾਟਨ ਦੇ ਸੂਟ। ਆਹ ਆਪਾਂ ਨੇ ਸੇਲ ਨਹੀਂ ਕੀਤੇ ਹੋਏ। ਇਹ ਥੋੜਾ ਜਿਹਾ ਦਿਖ ਰਿਹਾ, ਪਤਾ ਲੱਗਦਾ ਵੀ ਇਹ ਕੈਮਰਿਕ ਕਾਟਨ, ਜਿਹੜਾ ਵਧੀਆ ਵਾਲਾ ਕੈਮਰਿਕ ਕਾਟਨ ਦੇ ਸੂਟ ਕਹਿ ਰਹੇ ਨੇ ਵੀ ਕੈਮਰਿਕ ਕਾਟਨ ਦੇ ਸੂਟ ਹੁੰਦੇ ਆ, ਉਹਨਾਂ ਦਾ ਫਰਕ ਹੁੰਦਾ ਜੀ। ਇਹ ਹੈਗੇ ਐਕਸਪੋਰਟ ਕਾਟਨ ਦੇ ਸੂਟ ਤੇ ਇਹਦੇ ਤੋਂ ਵੀ ਬਹੁਤ ਫਰਕ ਹੈ ਜੀ। ਐਕਸਪੋਰਟ ਕਾਟਨ ਦੇ ਸੂਟਾਂ ਦਾ ਤੇ ਪਿਲਿਆ ਉਹਦੇ ਕੈਮਰਿਕ ਕਾਟਨ ਦੇ ਸੂਟ ਦਾ। ਕੈਮਰਿਕ ਕਾਟਨ ਦੇ ਸੂਟ ਥੋੜੇ ਜਿਹੇ ਪਤਲੇ ਹੁੰਦੇ ਨੇ। ਤੇ ਆਹ ਆਪਣੇ ਕੋਲੇ ਹੈਗੇ ਆ ਐਸਕੇ ਦੇ ਸੂਟ, ਐਸਕੇ ਪ੍ਰੀਮੀਅਮ ਕਾਟਨ ਦੇ ਸੂਟ ਆ। ਦੇਖੋ, ਬਹੁਤ ਸੌਫਟ ਹੈ ਇਹ। ਇਹਦੇ ਵਿੱਚ ਜੀ ਥੋੜੇ ਬਹੁਤ ਵਿੱਚ ਧਾਰੀਆਂ ਜੀ, ਸੈਲਫ ਪ੍ਰਿੰਟ ਹੈ। ਜਿਵੇਂ ਤੁਹਾਨੂੰ ਆਹ ਸੂਟ ਪਏਗਾ 450 ਦਾ, 450 ਦਾ, ਆਹ ਪਊਗਾ ਤੁਹਾਨੂੰ 750 ਦਾ ਸੂਟ। ਇਹਦੇ ਤੇ ਆ ਵੇਖੋ ਕੰਨੀ ਹੈ, ਐਸਕੇ ਪ੍ਰੀਮੀਅਮ ਕਾਟਨ ਦਾ ਸੂਟ ਹੈ। ਆਹ ਆਪਣੇ ਕੋਲ ਸਾਰੇ ਕਲਰ ਹੈਗੇ, ਇਹ ਸਾਰੇ ਕਲਰ ਹੀ ਮਿਲ ਜਾਣਗੇ ਤੁਹਾਨੂੰ। ਅਸੀਂ ਇਹ ਥੋੜੇ ਜਿਹੇ ਕਲਰ ਦਿਖਾਏ। ਤੇ ਜਿਵੇਂ ਕਿ ਆਹ ਹੋ ਗਿਆ ਜੀ, ਇਹ 100% ਕਾਟਨ ਦਾ ਸੂਟ ਹੈ ਜੀ, ਬਹੁਤ ਵਧੀਆ। ਇਹ ਹੈਗਾ ਸੈਲਫ ਪ੍ਰਿੰਟ ਕਾਟਨ ਦਾ ਸੂਟ, ਵਿੱਚ ਇਹਦੇ 'ਚ ਸੈਲਫ ਬਣਿਆ ਹੋਇਆ। ਇਹਦੇ 'ਚ ਆਹ ਦੇਖੋ ਜੀ, ਤੁਸੀਂ ਇਹਦੀ ਸਕਰੀਨਸ਼ਾਟ ਲੈ ਲੈਣੀ ਹੈ, ਸਾਨੂੰ WhatsApp ਤੇ ਪੁੱਛ ਸਕਦੇ ਆ ਜੀ ਕਿਹੜਾ ਸੂਟ ਤੁਹਾਨੂੰ ਵਧੀਆ ਲੱਗਦਾ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ, ਤੁਹਾਨੂੰ ਸਾਰੇ ਕਲਰ ਹੀ ਮਿਲ ਜਾਣਗੇ, ਸਾਰੇ ਕਲਰ ਵੀ ਆਪਣੇ ਕੋਲ ਅਵੇਲੇਬਲ ਹੈ। ਆਹ ਦੇਖੋ ਜੀ, ਸਾਰੇ ਕਲਰ ਵੀ ਬਹੁਤ ਸੋਹਣੇ ਹੈ। ਇਹਦੇ ਤੁਹਾਨੂੰ ਸਾਰੇ ਕਲਰ ਹੀ ਮਿਲ ਜਾਣਗੇ। ਮਹਿੰਦੀ ਸ਼ੇਡ ਹੋਊਗੀ, ਸਕਿਨ ਹੋ ਗਿਆ, ਪਿਸਤਾ ਕਲਰ ਹੋ ਗਿਆ ਜੀ, ਲਵੈਂਡਰ ਕਲਰ ਹੋ ਗਿਆ ਤੇ ਬਰਾਊਨ ਕਲਰ ਹੋ ਗਿਆ ਜੀ। ਆਹ ਦੇਖੋ ਜੀ ਤੁਸੀਂ ਆਪਣੇ ਕੋਲੇ ਇਹਦੇ ਚ ਆ ਗਏ ਆਹ ਵਾਲੇ ਨੂੰ ਕਹਿੰਦੇ ਹੁਣ ਵੀ ਇਹਦੇ 'ਚ ਵੀ ਬਹੁਤ ਓਲਾ ਜੀ ਆ ਰਿਹਾ। ਇਹਨੂੰ ਬਰਬਰੀ ਵੀ ਕਹਿ ਦਿੰਦੇ ਆ, ਇਹਨੂੰ ਲੇਲਣ ਵੀ ਕਹਿ ਦਿੰਦੇ ਆ, ਇਹਨੂੰ ਕਾਟਨ ਵੀ ਕਹਿੰਦੇ ਨੇ, ਗੀਜਾ ਕਾਟਨ ਵੀ ਕਹਿੰਦੇ ਆ, ਇਹਨੂੰ ਬਹੁਤ ਤਰ੍ਹਾਂ ਤਰ੍ਹਾਂ ਦੇ ਇਹਦੇ ਨਾਂ ਲਏ ਜਾਂਦੇ ਆ। ਆਹ ਦੇਖੋ, ਇਹਦੇ 'ਚ ਲੈਣ ਹੈ, ਬਰੀਕ ਲੈਣ ਹੈ। ਇਹ ਆਪਣੇ ਕੋਲ ਕੀ ਬਾਈ ਜੀ ਬਰਬਰੀ ਕਾਟਨ, ਇਸੇ ਨੂੰ ਰੂਬੀ ਕਾਟਨ ਵੀ ਕਹਿ ਦਿੰਦੇ ਆ। ਰੂਬੀ ਕਾਟਨ ਦਾ ਸੂਟ ਦਾ ਵੀ ਬਹੁਤ ਫਰਕ ਹੁੰਦਾ, ਰੇਟ ਦਾ ਵੀ ਫਰਕ ਹੁੰਦਾ ਤੇ ਕੱਪੜੇ ਦਾ ਵੀ ਫਰਕ ਹੁੰਦਾ। ਇਹ ਹੈਗੇ ਬਰਬਰੀ ਕਾਟਨ ਵਾਲੇ, ਇਹ ਬਹੁਤ ਸੋਹਣੇ ਜੀ। ਪਹਿਲਾਂ ਆਪਾਂ ਵਾਸ਼ ਕਰਨ ਤੋਂ ਪਹਿਲਾਂ ਸੌਫਟ ਬਹੁਤ ਹੈ, ਵਾਸ਼ ਕਰਨਾ ਜੀ ਨਾ ਇਹਦਾ ਕਲਰ ਫੇਡ ਹੋਊਗਾ ਤੇ ਇਸ ਤਰ੍ਹਾਂ ਵਧੀਆ ਰਹੂਗਾ, ਉਦੋਂ ਵੀ ਵਧੀਆ ਭਰ ਜੀ ਜਾਊਗਾ। ਆਹ ਸਾਰੇ ਸੂਟ ਹੋ ਗਏ ਆਪਣੇ ਕੋਲ ਜੀ ਬਰਬਰੀ ਕਾਟਨ।
ਇਹ 'ਚ ਵੀ ਤੁਹਾਨੂੰ ਸਾਰੇ ਕਲਰ ਹੀ ਮਿਲ ਜਾਣਗੇ। ਇੱਕ ਕਲਰ ਹੀ ਆ ਵੇਖੋ, ਇਹ ਵੀ ਬਰਬਰੀ ਕਾਟਨ ਆ ਗਿਆ ਆਪਣੇ ਕੋਲੇ, ਆ ਵੀ ਬਰਬਰੀ ਕਾਟਨ ਆ ਗਈ, ਆ ਵੀ ਬਰਬਰੀ ਕਾਟਨ। ਆਹ ਕਲਰ ਜੀ ਆਪਣੇ ਕੋਲੇ, ਆਹ ਦੇਖੋ, ਇਹ ਵੀ ਨਵਾਂ ਸਟੱਫ ਆਇਆ ਹੋਇਆ ਇਸ ਦੇ ਵਿੱਚ ਹੀ, ਇਹਨੂੰ ਕਹਿੰਦੇ ਆ। ਇਹ ਥੋੜਾ ਜਿਹਾ ਜਦੋਂ ਆਪਾਂ ਵੀ ਵਾਸ਼ ਤੋਂ ਪਹਿਲਾਂ ਥੋੜਾ ਜਿਹਾ ਖਰਦਰਾ ਜਿਹਾ ਲੱਗਦਾ ਤੇ ਵਾਸ਼ ਨਾਲ ਜੀ ਬਹੁਤ ਵਧੀਆ ਬਣ ਜੂਗਾ। ਇਹਨੂੰ 2-4 ਘੰਟੇ ਭਿਉਣਾ ਪਊ, ਵਾਸ਼ ਕਰਕੇ ਬਹੁਤ ਫਿਨਿਸ਼ਿੰਗ ਆਊਗੀ ਵਰਕ ਦੀ ਜੀ। ਇਹਦੇ 'ਚ ਆਪਣੇ ਕੋਲੇ ਕਲਰ, ਤਿੰਨ ਕਲਰ ਇਹਦੇ 'ਚ ਰਹਿ ਗਏ ਮੇਰੇ ਕੋਲ। ਆਹ ਦੇਖੋ ਜੀ, ਇਹਦੇ 'ਚ ਬਰਬਰੀ ਕਾਟਨ ਦੇ ਕਲਰ ਆਪਣੇ ਕੋਲ ਸਾਰੇ ਹੀ ਹੈ ਜੀ। ਆਹ ਸਾਰੇ ਆਪਣੇ ਕੋਲੇ ਬਰਬਰੀ ਕਲਰ ਦੇ ਕਾਟਨ ਦੇ ਸੂਟ ਰਹਿ ਗਏ। ਇਹ ਤੁਸੀਂ ਸਕਰੀਨਸ਼ਾਟ ਲੈ ਲੈਣੀ ਹੈ ਜੀ ਤੇ ਇਹਦੇ 'ਚ ਤੁਹਾਨੂੰ ਦੱਸ ਦੇਣਾ ਵੀ ਕਿਹੜਾ ਕਲਰ, ਤੁਹਾਨੂੰ ਸਾਰੇ ਕਲਰ ਅਵੇਲੇਬਲ ਹੈ ਜੀ। ਜਿਹੜਾ ਕਲਰ ਤੁਸੀਂ ਸਕਰੀਨਸ਼ਾਟ ਲੈ ਲਓ ਜੀ, ਜਿਹੜਾ ਕਲਰ ਤੁਸੀਂ ਪਹਿਲਾਂ ਸੋਚਿਆ ਹੋਇਆ, ਤੁਹਾਨੂੰ ਸਾਰੇ ਕਲਰ ਹੀ ਮਿਲਣਗੇ। ਆਹ ਸਾਰੇ ਬਰਬਰੀ ਕਾਟਨ ਦੇ ਸੂਟ ਹੋ ਗਏ। ਪਿੰਕ ਆ ਗਿਆ, ਬੇਬੀ ਪਿੰਕ ਹੋ ਗਿਆ, ਫਿਰੋਜ਼ੀ ਕਲਰ ਆ ਗਿਆ, ਆਹ ਦੇਖੋ ਪੀਚ ਕਲਰ ਆ ਗਿਆ, ਲਾਈਟ ਪੀਚ ਆ ਗਿਆ। ਤੇ ਇੱਕ ਤੁਹਾਨੂੰ ਅਸੀਂ ਇਹਦਾ ਸੈਂਪਲ ਦਿਖਾਉਣਾ ਜੀ। ਆਹ ਦੇਖੋ, ਇਹਦੇ ਨਾਲ ਦੇ ਆਪਾਂ ਸੂਟ ਮੰਗਵਾਏ ਹੋਏ ਆ। ਇਹ ਆਪਣੇ ਕੋਲ ਇਕੱਲਾ ਸੈਂਪਲ ਆਇਆ ਜੀ। ਇਹ ਹੈਗਾ ਚੈੱਕ ਕਾਟਨ, ਬਹੁਤ ਸੋਹਣਾ 100% ਕਾਟਨ ਦਾ ਸੂਟ ਹੈ। ਇਹ ਵੀ ਵਾਸ਼ ਕਰਨਾ ਪੈਣਾ ਤੇ ਵਾਸ਼ ਕਰਕੇ ਵਰਕ ਹੋਊਗਾ ਜੀ। ਬਹੁਤ ਸੋਹਣਾ ਸੂਟ ਹੈ। ਇਹਦੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ। ਜਿਵੇਂ ਹੁਣ ਵੀ ਦੇਖੋ ਵੀ ਆਪਾਂ ਨੂੰ ਐ ਪਤਲਾ ਲੱਗ ਰਿਹਾ ਤੇ ਇਹਦੀ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਪੈਣੀ। ਬਹੁਤ ਸੋਹਣਾ ਕੱਪੜਾ ਜੀ, ਵਰਕ ਹੋ ਕੇ ਬਹੁਤ ਸੋਹਣਾ ਬਣ ਜੂਗਾ ਤੇ ਬਾਕੀ ਗਫ ਹੋ ਜਾਣਾ ਵਾਸ਼ ਕਰਕੇ। ਇਹਦੇ 'ਚ ਕਲਰ ਤੁਹਾਨੂੰ ਸਾਰੇ ਮਿਲਣਗੇ। ਇਹ ਆਪਣੇ ਕੋਲ ਨਵਾਂ ਕੱਪੜਾ ਆਇਆ ਹੋਇਆ। ਸਾਰਾ ਸਟੱਫ ਵੀ ਬਹੁਤ ਸੋਹਣਾ ਜੀ, ਬਹੁਤ ਵਧੀਆ ਕੱਪੜਾ ਜੀ ਇਹ ਵਾਲਾ। ਅੱਜ ਤੁਹਾਨੂੰ ਸਾਰੀ ਵੀਡੀਓ ਜੀ ਆਪਾਂ ਇਹਦੇ 'ਚ ਵੀਡੀਓ 'ਚ ਪਾ ਦਾਂਗੇ। ਸਾਰੇ ਸਟੱਫ ਜਿੰਨਾ ਆਇਆ ਹੋਇਆ ਆਪਣੇ ਕੋਲ ਨਵਾਂ ਕੱਪੜਾ ਜੀ, ਇਹ ਤੁਹਾਨੂੰ ਅਸੀਂ ਸਾਰੇ ਸੈਂਪਲ ਦਿਖਾਏ ਸੀ ਅਲੱਗ-ਅਲੱਗ ਸੂਟਾਂ ਦੇ। ਤੁਸੀਂ ਸਕਰੀਨਸ਼ਾਟ ਲੈ ਲੈਣੀ ਹੈ। ਹੋਰ ਵੀ ਆਪਾਂ ਦਾ ਕੱਪੜਾ ਦਿਖਾਉਂਦੇ।
ਆ ਜੀ ਆਪਣੇ ਕੋਲੇ ਪ੍ਰਿੰਟ ਵਾਲੇ ਸੂਟ ਹੈ ਜੀ, ਬਹੁਤ ਸੋਹਣੇ, ਸਾਰੇ ਕਾਟਨ ਦੇ ਸੂਟ ਹੈ ਜੀ। ਇਹ ਸਾਰੇ ਅਵੇਲੇਬਲ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ ਜੀ। ਇਹਨਾਂ ਚੋਂ ਅਸੀਂ ਅੱਜ ਵੀਡੀਓ ਅਪਲੋਡ ਕੀਤੀ ਹੈ ਜੀ, ਤੁਹਾਨੂੰ ਸਾਰੇ ਸੂਟ ਇਸ ਵੀਡੀਓ ਦੇ ਵਿੱਚ ਦਿਖਾਏ ਜਾਣਗੇ। ਅਸੀਂ ਇਕੱਲਾ ਇਕੱਲਾ ਸੂਟ ਵੀਡੀਓ ਦੇ ਵਿੱਚ ਵਿਖਾ ਨਹੀਂ ਸਕਦੇ ਜੀ, ਬਹੁਤ ਟਾਈਮ ਲੱਗਦਾ ਜੀ। ਤੇ ਆਹ ਆਪਣੇ ਕੋਲ ਸੀ ਚੈੱਕ ਵਾਲੇ ਸੂਟ। ਇਹ ਤੁਸੀਂ ਜਿਵੇਂ ਪਲੇਨ ਬਾਟਮ ਤੇ ਸ਼ਰਟ ਪ੍ਰਿੰਟ ਵਾਲੀ ਲੱਗ ਜੂਗੀ। ਇਹ ਤੁਸੀਂ ਇਸ ਤਰ੍ਹਾਂ ਦੇ ਆਪਾਂ ਜਿਵੇਂ ਪਹਿਲਾਂ ਵੀਡੀਓ ਆਪਾਂ ਅਪਲੋਡ ਕੀਤੀ ਸੀ ਜੀ, ਉਸ ਤਰ੍ਹਾਂ ਦੇ ਸਾਰੇ ਡਿਜ਼ਾਈਨ। ਇਹ ਇਕੱਲਾ ਇਕੱਲਾ ਜੀ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਜੀ, ਤੁਸੀਂ ਮੈਚਿੰਗ ਸੂਟ ਵੀ ਲੈ ਸਕਦੇ ਹੋ। ਇਹ ਇਕੱਲੇ ਇਕੱਲੇ ਦਾ ਸੂਟ ਦਾ ਤੁਹਾਨੂੰ ਅਲੱਗ-ਅਲੱਗ ਰੇਟ ਦੱਸਿਆ ਜਾਊਗਾ ਜੀ। ਆਪਣੇ ਕੋਲੇ ਜੀ ਹੋਣਗੇ 350 ਤੋਂ ਸਟਾਰਟ ਹੋਣਗੇ ਸੂਟ ਇਹ ਪ੍ਰਿੰਟ ਵਾਲੇ। ਇਹ ਸਾਰੀ ਵੀਡੀਓ ਤੁਹਾਡੇ ਲਈ ਜੀ ਅਸੀਂ ਬਣਾਈ ਆ। ਦੇਖੋ ਜੀ, ਸਾਰੇ ਸੂਟ ਹੀ ਬਹੁਤ ਹੀ ਸੋਹਣੇ ਸੂਟ ਹੈ ਜੀ, ਸਾਰੇ ਕਾਟਨ ਦੇ ਸੂਟ ਹੈ, ਜਿਵੇਂ ਕਿ ਚੈੱਕ ਦੇ ਵਾਲੇ ਹੋ ਗਏ ਜੀ।